ਜਿਹੜੇ ਸੰਗਲਾਂ ਨਾਲ ਬੰਨ੍ਹ ਕੇ ਲਿਆਂਦੇ ਸੀ, ਜਿਹੜੇ ਬਹੁਤ ਕ੍ਰਿਟੀਕਲ ਸੀਗੇ। ਤੁਸੀਂ ਵੀਰੇ ਦੀ ਵੀਡੀਓ ਦੇਖੋ ਜਿੱਦਣ ਲੈ ਕੇ ਆਏ ਸੀ ਤੇ ਅੱਜ ਦੇ ਹਾਲਾਤ ਦੇਖੋ, ਪੰਦਰਾਂ ਦਿਨ ਹੋਇਆ ਹੈ ਜੀ। ਇਸ ਵੀਰੇ ਨੂੰ ਵੀ ਬਾਪੂ ਬੰਨ੍ਹ ਕੇ ਲੈ ਕੇ ਆਏ, ਬਾਪੂ ਰੋਂਦਾ ਸੀ ਵਿਚਾਰਾ, ਭੰਗ ਨਾਲ ਕਮਲਾ ਹੋ ਗਿਆ, ਆਪਣੀ ਡੇਟ ਆਫ ਬਰਥ ਵੀ ਭੁੱਲਿਆ ਬੈਠਾ। ਤੇ ਭੰਗ ਐਸੀ ਚੀਜ਼ ਆ, ਭੰਗ ਨੇ ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਕਮਲੇ ਕਰਤੇ ਆ। ਹਰ ਕੈਂਪ 'ਚ ਸਾਨੂੰ ਮਿਲਦੇ ਨੇ, ਮਾਵਾਂ ਰੋਂਦੀਆਂ, ਬਾਪੂ ਰੋਂਦੇ ਆ ਵੀ ਸਾਡਾ ਪੁੱਤ ਭੰਗ ਪੀਂਦਾ, ਹੁਣ ਰੋਕੀਏ ਕਿਵੇਂ? ਘਰ ਚੋਂ ਬਾਹਰ ਨਿਕਲੇ, ਬਾਹਰਲੀ ਗਲੀ ਦੇ ਉੱਤੇ ਭੰਗ ਖੜੀ ਆ, ਪਿੰਡ ਦੀ ਫਿਰਨੀ ਤੇ ਭੰਗ ਖੜੀ ਆ, ਪਿੰਡ ਚੋਂ ਬਾਹਰ ਖੇਤਾਂ ਵਾਲੀ ਕਿਸੇ ਵੀ ਪਹੀ ਤੇ ਚਲੇ ਜਾਓ ਭੰਗ ਖੜੀ ਆ। ਇਹ ਭਰਾ ਆਪਣੇ ਭਰਾ ਨੂੰ ਸੰਗਲ ਨਾਲ ਬੰਨ੍ਹ ਕੇ,
ਨਹੀਂ, ਮੈਂ ਦੂਜੋ ਜੀਜਾ ਜੀ ਨੇ ਮੇਰੇ।
ਜੀਜਾ ਜੀ ਨੇ ਤੁਹਾਡੇ ਸਾਲਾ ਸਾਹਿਬ ਨੇ, ਦੇਖੋ ਆਪਣੀ ਭੈਣ ਦਾ ਘਰ ਵਸਾਉਣ ਦੀ ਖਾਤਰ ਇਹ ਵੀਰ ਇੱਥੇ ਆਇਆ। ਮਹੀਨਾ ਹੋ ਚੱਲਿਆ ਇੱਥੇ ਰਹਿੰਦੇ ਨੂੰ,
ਮਹੀਨੇ ਤੋਂ ਜ਼ਿਆਦਾ ਹੋ ਗਿਆ ਜੀ।
ਮਹੀਨੇ ਤੋਂ ਜ਼ਿਆਦਾ ਹੋ ਗਿਆ ਇੱਥੇ ਰਹਿੰਦਿਆਂ ਨੂੰ। ਹਜੇ ਵੀ ਇਹਦੀ ਦਵਾਈ ਚੱਲਦੀ ਹੈ, ਥੋੜੀ ਤੇਜ਼ ਆ, ਹਜੇ ਪੂਰਾ ਠੀਕ ਨਹੀਂ, ਇਸ ਕਰਕੇ ਛੁੱਟੀ ਨਹੀਂ ਸੀ ਦਿੱਤੀ ਇਹਨੂੰ ਵੀਰੇ ਨੂੰ। ਤੇ ਅੱਜ ਇਹ ਵੀਰ ਠੀਕ ਹੋ ਰਹੇ ਨੇ। ਇਹ ਵੀਰ ਨੂੰ ਵੀ ਤੁਸੀਂ ਕੀ ਲੱਗਦੇ ਉਹਨਾਂ ਦੇ?
ਕਰਦੇ ਨੇ ਜੀ।
ਇਹ ਭੈਣ ਆਪਣੇ ਹਸਬੰਡ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਸੀ। ਜੇ ਤੁਸੀਂ ਤਸਵੀਰਾਂ ਦੇਖੋ, ਦੇਖ ਕੇ ਡਰ ਲੱਗਦਾ ਸੀ ਬਾਈ ਤੋਂ, ਇੰਨੇ ਮਾੜੇ ਹਾਲਾਤ ਸੀ। ਆਟੋ ਦੇ ਵਿੱਚ, ਟੈਂਪੂ ਦੇ ਵਿੱਚ ਛੋਟੇ ਹਾਥੀ ਚ ਇਹਨੂੰ ਬੰਨਿਆ ਹੋਇਆ ਸੀ ਸੰਗਲ ਨਾਲ, ਤਨ ਦੇ ਉੱਤੇ ਕੱਪੜਾ ਇੱਕ ਕੱਛਾ ਪਾਇਆ ਸੀ ਇਕੱਲਾ। ਐਡਾ ਸਰੀਰ ਆ, ਤਕੜਾ ਬੰਦਾ ਪੂਰਾ, ਤੁਸੀਂ ਦੇਖੋ ਕੀ ਹਾਲਾਤ ਕਰਦਾ ਉਹ ਘਰ ਦੇ ਵਿੱਚ। ਇਹ ਇਹ ਵੀ ਭੰਗ ਨਾਲ ਹੀ ਹੋਇਆ ਸੀਗਾ,
ਨਹੀਂ ਭਾਈ, ਇਹ ਨਸ਼ਾ ਨਹੀਂ ਕੋਈ ਵੀ ਕਰਦਾ।
ਨਸ਼ਾ ਨਹੀਂ ਕਰਦਾ। ਇਹ ਵੀਰੇ ਨੇ ਭੰਗ ਪੀਂਦਾ ਸੀ ਤੂੰ ਵੀਰੇ?
ਨਹੀਂ ਅੰਮ੍ਰਿਤਧਾਰੀ ਨਹੀਂ
ਕੋਈ ਕੋਈ ਦੋ ਟੈਸਟ ਕਾਪੀ ਕਰ ਲਓ ਯਾਰ, ਕੋਈ ਹੈ ਨਹੀਂ।
ਅੱਛਾ, ਕੀ ਦਿੱਕਤ ਆਈ ਭੈਣੇ?
ਵੀਰ ਜੀ, ਬਸ ਪਤਾ ਨਹੀਂ ਕੀ ਹੋਇਆ ਜੀ, ਟੈਨਸ਼ਨ ਹੀ ਕਰ ਗਏ।
ਟੈਨਸ਼ਨ ਲੈ ਗਈ ਸੀ।
ਐਸੇ ਨਹੀਂ, ਜਿਹੜੇ ਤਿੰਨ ਬੰਦੇ ਮੈਨੂੰ ਛੱਡ ਕੇ ਗਏ ਆ ਜੀ, ਉਹਨਾਂ ਨੇ ਰਾਤ ਨੂੰ ਮੈਨੂੰ ਕੁੱਟਿਆ ਪਹਿਲਾਂ, ਕੁੱਟ ਕੇ ਪੂਰਾ ਉਹਦੇ ਬਾਅਦ ਲੱਭਦੇ ਰਹੇ।
ਹੂੰ
ਦੂਜੇ ਦਿਨ ਫਿਰ ਲੱਭੇ। ਸਾ- ਅਸੀਂ ਲੱਕੜ ਦਾ ਕੰਮ ਕਰਦੇ ਹਾਂ, ਲੱਕੜ ਖਰੀਦ ਕੇ ਵੇਚਦੇ ਹਾਂ। ਉਹ ਗੱਡੀ ਵਾਲੇ ਨੂੰ ਮਿਲ ਗਏ, ਫਿਰ ਉਹਨੇ ਸੰਗਲ ਨਾਲ ਬੰਨ੍ਹ ਕੇ ਫਿਰ ਮੈਨੂੰ ਇੱਥੇ ਕੁੱਟ ਕੁੱਟ ਕੇ ਲੈ ਗਏ।
ਬਸ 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 ਬਸ, ਟੈਨਸ਼ਨ ਨਹੀਂ ਲੈਣੀ।
ਤੇਰਾ ਪਿੰਡ ਕਿਹੜਾ?
ਕੀੜੀ ਬਗਾਨਾ ਜਨਾਬ, ਕੀੜੀ
ਚਮਕੌਰ ਸਾਹਿਬ ਹੈ ਜੀ।
ਚਮਕੌਰ, ਕੀੜੀ ਫਗਾਨਾ, ਚਮਕੌਰ ਸਾਹਿਬ ਕੋਲੇ।
ਕੀੜੀ ਬਗਾਨਾ ਪਿੰਡ ਆ ਚੌਰ ਦਾ। ਹਾਂਜੀ, ਚਮਕੌਰ ਦਾ ਜ਼ਿਲ੍ਹਾ ਮੇਰਾ ਰੋਪੜ ਦਾ ਜੀ।
ਠੀਕ। ਤੂੰ ਤਾਂ ਯਾਰ ਸ਼ਹੀਦਾਂ ਦੀ ਧਰਤੀ ਤੇ ਪੈਦਾ ਹੋਇਆ ਸਿੰਘਾ, ਕਿਉਂ ਟੈਨਸ਼ਨ ਲੈਂਦਾ? ਕੀ ਨਾਂ ਤੇਰਾ?
ਜਗਮੇਲ ਸਿੰਘ, ਜਗਮੇਲ ਸਿੰਘ, ਜਗਮੇਲ ਸਿੰਘ।
ਹੈ ਕੀ? ਅਜਮੇਰ, ਜਗਮੇਲ ਸਿੰਘ।
ਹਾਂਜੀ, ਅੰਮ੍ਰਿਤਧਾਰੀ ਹੈ ਜੀ।
ਜਗਮੇਲ ਸਿੰਘ, ਫਿਕਰ ਨਾ ਕਰ, ਬਾਬਾ ਨਾਨਕ ਮਿਹਰ ਕਰੂਗਾ, ਅਸੀਂ ਤੇਰੇ ਨਾਲ ਆ ਭਰਾਵਾ। ਕੋਈ ਨਾ ਭੈਣੇ, ਇਹਨੂੰ ਆਪਾਂ ਹੋਰ ਥੋੜਾ ਟਾਈਮ ਰੱਖਾਂਗੇ, ਫਿਰ ਭੇਜਾਂਗੇ ਇਹਨੂੰ ਘਰੇ, ਠੀਕ ਆ? ਇਸ ਤਰ੍ਹਾਂ ਇਹ ਸਾਡੇ ਪਰਿਵਾਰ ਦੇ ਉਹ ਮੈਂਬਰ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਐਡਮਿਟ ਕਰਦੇ ਆ, ਜਿਨ੍ਹਾਂ ਨੂੰ ਦਾਖਲ ਕਰਦੇ, ਜਿਹੜੇ ਬਹੁਤ ਕ੍ਰਿਟੀਕਲ ਕੰਡੀਸ਼ਨ ਚ ਆਉਂਦੇ ਨੇ। ਤੇ ਅੱਜ ਮੱਲਾਂ ਵਾਲੀ ਟੀਮ ਫੇਰ ਦਵਾਈਆਂ ਦੀ ਸੇਵਾ ਲੈ ਕੇ।
ਇਹ ਬਾਈ ਆ ਬਰੇਲੀ ਵਾਲੇ ਦੀ, ਇਹ ਬਰੇਲੀ ਵਾਲੇ ਨੇ ਬਾਈ ਜੀ ਸਾਨੂੰ ਜਿਹੜਾ।
ਹਾਂ, ਬਰੇਲੀ ਵਾਲੇ ਬਾਈ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ।
ਹਾਂ,
ਇਹ ਸਾਡੇ ਅੰਕਲ ਜੀ ਨੇ ਜੀ, ਬਰੇਲੀ ਤੋਂ ਆਉਂਦੇ ਨੇ। ਹਰ ਕੈਂਪ ਤੇ ਯੂਪੀ ਤੋਂ, ਬਰੇਲੀ ਤੋਂ ਸੇਵਾ ਕਰਾਉਣ ਆਉਂਦੇ ਨੇ ਇੱਥੇ ਹਰੇਕ ਕੈਂਪ ਤੇ।
ਇਹ ਦਵਾਈ ਅੱਜ ਇਹਨਾਂ ਲਿਆਂਦੀ ਜੀ। ਇਹ ਆਹ ਦਵਾਈ ਇਹਨਾਂ ਦੀ ਆਈ ਜੀ ਆ।
ਅੱਛਾ, ਇਹ ਅੰਕਲ ਜੀ ਦਾ ਨਾਂ ਹੈਗਾ ਇੰਦਰ ਕੁਮਾਰ ਗੁਲਾਟੀ।
ਇੰਦਰ ਕੁਮਾਰ ਗੁਲਾਟੀ। ਹਾਂਜੀ,
ਤੇ ਗੁਲਾਟੀ ਸਾਹਿਬ ਸਾਡੇ ਸੇਵਾਦਾਰ ਵੀ, ਇਹਨਾਂ ਦੇ ਗਲ 'ਚ ਕਾਰਡ ਪਾਇਆ ਹੋਇਆ, ਹਰ ਕੈਂਪ ਤੇ ਇੱਥੇ ਆ ਕੇ ਸੇਵਾ ਕਰਾਉਂਦੇ ਨੇ। ਇਸ ਵਾਰ ਇਹਨਾਂ ਨੇ ਦਵਾਈਆਂ ਦੀ ਸੇਵਾ ਕਰਾਈ ਆ। ਦਸ ਹਜ਼ਾਰ ਦੀਆਂ ਦਵਾਈਆਂ ਅੰਕਲ ਨੇ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਇਹ ਦਵਾਈ ਮੱਲਾਂ ਵਾਲਿਆਂ ਦੀ ਸਾਡੀ ਜਿਹੜੀ ਟੀਮ ਆ ਉਹਨਾਂ ਤੋਂ ਕਹਿ ਕੇ ਮੰਗਵਾਈ ਆ ਵੀ ਮੈਂ ਵੀ ਆਪਣਾ ਹਿੱਸਾ ਪਾਉਣਾ। ਐਸੀਆਂ ਰੂਹਾਂ ਸਾਡੇ ਪਰਿਵਾਰ ਨਾਲ ਜੁੜੀਆਂ ਹੋਈਆਂ। ਕਿੰਨਾ ਟਾਈਮ ਹੋ ਗਿਆ ਅੰਕਲ ਆਉਂਦੇ ਨੂੰ ਤੁਹਾਨੂੰ?
ਇਹਨਾਂ ਨੂੰ ਹੋਰ ਚਾਰ ਸਾਲ ਹੋਇਆ।
ਚਾਰ ਸਾਲ ਹੋ ਗਏ। ਹਰੇਕ ਕੈਂਪ ਤੇ ਤੇ ਇੱਥੇ ਖੜੇ ਨੇ। ਕੈਂਪ ਤੋਂ ਇੱਕ ਦੋ ਦਿਨ ਪਹਿਲਾਂ ਆ ਜਾਂਦੇ ਨੇ ਤੇ ਕੈਂਪ ਤੋਂ ਇੱਕ ਦੋ ਦਿਨ ਬਾਅਦ ਚ ਜਾਂਦੇ ਨੇ। ਮੰਨ ਲਓ ਘਰੇ ਜਾਂਦੇ ਆ, ਮੈਨੂੰ ਤਾਂ ਲੱਗਦਾ ਕੈਂਪ ਲਾਉਣ, ਬਾਕੀ ਟਾਈਮ ਤਾਂ ਇੱਥੇ ਹੀ ਰਹਿੰਦੇ ਆ ਇਹ। ਕੈਂਪ ਤੋਂ ਬਾਅਦ ਇਹ ਪੰਜ ਚਾਰ ਦਿਨ ਘਰੇ ਲਾ ਕੇ ਆਉਂਦੇ ਨੇ, ਫੇਰ ਇੱਥੇ ਆ ਜਾਂਦੇ ਨੇ। ਅੰਦਰ ਸਬਜ਼ੀਆਂ ਕਟਾਉਣੀਆਂ, ਫਲ ਫਰੂਟ ਵਟਾਉਣੇ, ਜੋ ਕੰਮ ਕਰ ਸਕਦੇ ਨੇ ਸਾਰਾ ਦਿਨ ਅੰਕਲ ਸਾਡੇ ਨਾਲ ਸੇਵਾ ਕਰਾਉਂਦੇ। ਅਰਦਾਸ ਕਰਿਓ ਸਾਡੇ ਐਸੇ ਸੇਵਾਦਾਰਾਂ ਵਾਸਤੇ, ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ, ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ।
ਆਹ ਇੱਕ
ਹਾਂ,
ਆ ਭਤੀਜੇ ਨੇ ਬਾਅਦੋਂ ਟੀ ਸ਼ਰਟ ਤੁਹਾਡੇ ਜੋਗੀ ਭੇਜੀ ਗੋਰੀ ਨੇ, ਇਹਦੇ ਭਰਾ ਨੇ।
ਆਟੇ ਗੋਰੀ ਭੇਜਿਆ, ਗੋਰੀ ਨੇ ਭੇਜਿਆ। ਉਹ ਸ਼ਾਂਤੀ ਇੱਕ
ਜਿਉਂਦੇ ਵਸਦੇ ਰਹੋ। ਮਹਾਰਾਜ ਉਹਨੂੰ ਚਾ- ਅਮਿਤ ਉਹਦਾ ਨਾਂ ਨਾ
ਗੌਰਵ।
ਗੌਰਵ ਜੀ, ਗੌਰਵ।
ਗੌਰਵ, ਗੌਰਵ, ਗੌਰਵ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ।
ਹਾਂਜੀ,
ਸਾਡਾ ਛੋਟਾ ਭਰਾ ਕੈਨੇਡਾ ਦੇ ਵਿੱਚ ਰਹਿੰਦਾ, ਉਹਨੇ ਟੀ-ਸ਼ਰਟ ਭੇਜੀ ਆ। ਬਹੁਤ ਬਹੁਤ ਧੰਨਵਾਦ ਗੌਰਵ ਤੇਰਾ ਭਾਈ, ਸਾਨੂੰ ਟੀ-ਸ਼ਰਟ ਤੇਰੀ ਮਿਲ ਗਈ ਆ। ਬਹੁਤ ਬਹੁਤ ਸ਼ੁਕਰੀਆ।
ਇਹ ਤਾਂ ਜੀ ਟੈਗ, ਇਹ
ਸਤਨਾਮ, ਸਤਨਾਮ ਜੀ ਆ ਫੜ।
ਆ ਇੱਕ ਟੈਗ ਤੇ ਜਗੀਰ ਦਾ ਬੈਜ ਆਪਦੇ ਹੱਥਾਂ ਨਾਲ ਦੇ ਦਿਓ ਜੀ।
ਹੂੰ, ਠੀਕ ਆ।
ਜਗੀਰ ਕਿੱਥੇ? ਆਵਾਜ਼ ਮਾਰੋ ਜੀ।
ਜੰਗੀਰ ਦਾ ਹਜੇ
ਇਹ
ਜੰਗੀਰ ਦਾ ਹਜੇ ਨਾ ਇਮਤਿਹਾਨ ਚੱਲ ਰਿਹਾ ਸੀ,
ਇਹ ਤੁਸੀਂ ਵੇਖੋ ਜੀ,
ਹਜੇ ਇਮਤਿਹਾਨ ਚੱਲ ਰਿਹਾ।
ਇਹ ਤੁਸੀਂ ਵੇਖੋ ਜੀ, ਇਹ ਸਾਡੇ ਕੋਲ ਖਾਸ।
ਹਾਂ, ਇਹ ਮੈਂ ਤੈਨੂੰ ਦੇਤਾ ਵੀਰੇ, ਪਰ ਹਜੇ ਤੂੰ ਬਾਈ ਅਮੀਰ ਚੰਦ ਕੋਲੇ ਜਮ੍ਹਾਂ ਕਰਾ ਦੇਣਾ ਹੈ, ਠੀਕ ਆ? ਜਦੋਂ ਤੂੰ ਇਮਤਿਹਾਨ ਚ ਪਾਸ ਹੋ ਗਿਆ, ਫਿਰ ਉਸ ਤੋਂ ਬਾਅਦ
ਪਹਿਲਾਂ ਬੈਜ ਪਾ ਲਈਏ ਉੱਥੇ। ਨਹੀਂ ਨਹੀਂ, ਕੱਲਾ ਬੈਚ ਪਾ ਲਈਏ।
ਬੈਜ ਪਾ ਲਾ। ਕੈਂਪ ਵਾਲੇ ਦਿਨ ਦੇ ਦਿਆ ਕਰੋ, ਪਾ ਲਿਆ ਕਰ ਕੈਂਪ ਵਾਲੇ ਦਿਨ, ਠੀਕ ਹੈ ਜੀ।
ਠੀਕ ਹੈ ਜੀ, ਦੇ ਦੇ।
ਜੰਗੀਰ ਆ ਬਾਈ ਸਾਡਾ ਭਰਾ ਵਾ।
ਨਹੀਂ, ਕੋਈ ਗੱਲ।
ਆ ਇੱਕ ਤੁਹਾਡਾ ਸੇਵਾ ਦਾ।
ਦੇਖੋ ਇੰਨੀ ਵੱਡੀ ਸੇਵਾ ਜੰਗੀਰ ਬਾਈ ਹੁਣੀ ਇੱਕ ਮਰੀਜ਼ ਲੈ ਕੇ ਆਏ, ਬੱਚਾ ਇੱਥੇ ਅਪਸੈਟ ਸੀ, ਉਹਨੇ ਇਹਦੇ ਬਾਈ ਦੇ ਲੱਤ ਮਾਰੀ ਨਲਾਂ ਦੇ ਉੱਤੇ, ਟੈਸਟੀਕਲ ਤੇ, ਅੰਦਰ ਬਲੀਡਿੰਗ ਹੋ ਗਈ, ਫਟ ਗਏ ਨਾਲ ਅੰਦਰੋਂ ਟੈਸਟੀਕਲ ਫਟ ਗਏ।
ਇੰਨੀ ਤਕਲੀਫ 'ਚ, ਇੰਨੀ ਦਰਦ ਦੇ ਵਿੱਚ ਵੀਰ ਸਾਡੇ ਕੋਲ ਜਦੋਂ ਆਏ ਲੈ ਕੇ ਦੁਬਾਰਾ, ਇੱਥੇ ਹੀ ਸੱਟ ਵੱਜੀ ਸੀ, ਵਾਪਸ ਘਰੇ ਚਲੇ ਗਏ ਸੀ ਹਨਾ, ਫਿਰ ਉੱਥੋਂ ਲੈ ਕੇ ਆਏ ਜਦੋਂ ਹਾਲਤ ਬਹੁਤ ਵਿਗੜ ਗਈ, ਜਦੋਂ ਫਿਰ ਇੱਥੇ ਦਾਖਲ ਕਰਾਇਆ, ਉਹਨਾਂ ਨੇ ਸਰਜਰੀ ਕੀਤੀ, ਫਿਰ ਜਾ ਕੇ ਠੀਕ ਹੋਏ। ਤੇ ਫਿਰ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਸੀ, ਕੋਈ ਸ਼ਿਕਨ ਨਹੀਂ ਸੀ। ਇਹ ਕਹਿੰਦੇ ਸੀ ਕੋਈ ਗੱਲ ਨਹੀਂ, ਬੱਚਾ ਮੇਰਾ, ਉਹਨੇ ਕਿਹੜਾ ਜਾਣ ਕੇ ਮਾਰੀ ਹੈ। ਤੇ ਉਸੇ ਬੱਚੇ ਨੂੰ ਬਾਅਦ ਚ ਵੀ ਉਹਦੀ ਸੇਵਾ ਕਰਦੇ ਰਹੇ, ਹੁਣ ਵੀ ਆਉਂਦਾ ਉਹ ਨਾ ਆਪਣੇ ਕੋਲੇ। ਤੇ ਮਤਲਬ ਐਸੇ ਸੇਵਾਦਾਰ ਨੇ ਸਾਡੇ ਜੰਗੀਰ ਸਿੰਘ ਹੁਣੀ, ਸਾਡੇ ਅਮੀਰ ਚੰਦ ਜੀ ਹੁਣੀ, ਸਾਡੇ ਭਾਈ ਸਾਹਿਬ ਰੌਸ਼ਨ ਲਾਲ ਜੀ, ਇਹਨਾਂ ਦੀਆਂ ਪ੍ਰਮਾਤਮਾ ਨੇ ਡਿਊਟੀਆਂ ਲਾਈਆਂ ਹੋਈਆਂ।
ਉਹ ਸਰਦਾਰ ਜੀ ਉਹ ਸੁਰਜੀਤ ਸਿੰਘ ਜੀ,
ਵੀਰ ਜੀ ਸਰਜੀਤ ਸਿੰਘ, ਸਾਰਿਆਂ ਦਾ ਧੰਨਵਾਦ ਆ, ਬਹੁਤ ਬਹੁਤ ਸ਼ੁਕਰੀਆ ਬਾਈ ਮਨਪ੍ਰੀਤ, ਸਾਰਿਆਂ ਦਾ, ਸਾਰੀ ਟੀਮ ਦਾ ਧੰਨਵਾਦ।
ਆਹ ਸਾਰੀ ਮਨਪ੍ਰੀਤ ਆਹ ਸਾਰੀ ਟੀਮ ਨਵੀਂ ਸ਼ਾਮਲ ਕਰਤੀ।
ਮੱਲਾਂ ਵਾਲੇ ਫਿਰੋਜ਼ਪੁਰ ਤੋਂ ਵੀਰ ਆਉਂਦੇ ਨੇ ਇਹ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ੇ ਤੁਹਾਨੂੰ।
ਆਹ ਦਵਾਈ ਲੈਣ ਆਏ ਆ, ਕੇਲਿਆਂ ਦੀ ਸੇਵਾ ਲੈ ਕੇ ਆਏ।
ਚਲੋ ਬਹੁਤ ਧੰਨਵਾਦ ਛੋਟੇ ਵੀਰੇ, ਤੁਸੀਂ ਕੇਲਿਆਂ ਦੀ ਸੇਵਾ ਲਿਆਏ ਹੋ, ਚੜ੍ਹਦੀ ਕਲਾ।
ਉਨੱਤੀ ਉਨੱਤੀ ਤਰੀਕ ਦਾ ਕੈਂਪ ਹੈ ਆਪਣਾ।
ਹਾਂ ਹਾਂ, ਧਿਆਨ ਚ ਧਿਆਨ।
ਨਹੀਂ ਨਹੀਂ, ਅੱਗੇ ਉੱਨੀ ਦਾ ਸੀ, ਉਨੱਤੀ ਦਾ ਕਰਤਾ ਸੀ ਕੁਛ ਵਜ੍ਹਾ ਕਰਕੇ,
ਅੱਛਾ, ਉਨੱਤੀ ਮਈ ਦਾ
ਉਨੱਤੀ ਮਈ ਦਾ। ਤੇ ਤੁਸੀਂ ਆਉਣਾ ਜ਼ਰੂਰ ਹੈ, ਕੋਸ਼ਿਸ਼ ਕਰਿਆ ਜੇ। ਚਲੋ ਜੋ ਜੋ ਹੁਕਮ ਹੋਊਗਾ ਉਹਦਾ ਜੀ।
ਕਰੇ ਕਿਰਪਾ। ਤੇ ਹੁਣ ਜੇ ਆਪਾਂ ਗੱਲ ਕਰੀਏ ਉੱਪਰ ਇਧਰਲੇ ਪਾਸੇ ਜਿਹੜੀਆਂ ਦਵਾਈਆਂ ਪੈਕ ਹੁੰਦੀਆਂ ਸਾਡੇ ਇੱਥੇ, ਸਾਰਿਆਂ ਦੇ ਦੁੱਖ, ਇਹਦਾ ਸਟਾਪਰ ਲਵਾਓ, ਸ਼ੀਸ਼ਾ ਟੁੱਟ ਜਾਣਾ ਇਹ। ਸਤਿ ਸ਼੍ਰੀ ਅਕਾਲ ਵੀਰੇ। ਇੱਥੇ ਸਾਡੀਆਂ ਭੈਣਾਂ ਵਾ, ਇਹ ਫਿਜ਼ੀਓਥੈਰੇਪੀ, ਸਪੀਚ ਥੈਰੇਪੀ ਜਿਹੜੇ ਬੱਚਿਆਂ ਦੇ ਨਾਲ ਜੁੜੇ ਹੋਏ ਨੇ, ਬੱਚਿਆਂ ਨਾਲ ਰਿਲੇਟਡ ਹੀ ਇਹ ਲਾਈਨ ਆ। ਇਹਦੇ ਵਿੱਚ ਬੱਚੇ ਛੋਟੇ ਜਿਹੜੇ ਥੈਰੇਪੀ ਵਾਲੇ ਆਉਂਦੇ ਨੇ ਜਾਂ ਬੱਚਿਆਂ ਦੀ ਜਿਹੜੀਆਂ ਮਾਂ ਪਿਓ ਦਵਾਈਆਂ ਰਿਪੀਟ 'ਚ ਲੈਣ ਆਉਂਦੇ ਨੇ ਉਹ ਨੇ। ਇੱਧਰ ਸਾਡੀ ਭੈਣ ਮਨਦੀਪ ਆ, ਵੀਰੇ ਹੁਣੀ ਸਾਡੇ ਵਲੰਟੀਅਰ ਨੇ, ਸ਼ਿਖਾ ਭੈਣ ਆ ਸਾਡੀ, ਤੇ ਸਾਡੇ ਛੋਟੇ ਭਰਾ ਹਰ ਕੈਂਪ ਤੇ ਸੇਵਾ ਕਰਾਉਂਦੇ ਨੇ, ਹਰ ਕੈਂਪ ਤੇ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ। ਜਿਹੜੇ ਪੜ੍ਹੇ ਲਿਖੇ ਭਰਾ ਨੇ, ਕੋਈ ਐਂਟਰੀਆਂ ਪਾ ਰਿਹਾ, ਕੋਈ ਦਵਾਈਆਂ ਦੇ ਰਿਹਾ, ਕੋਈ ਦਵਾਈਆਂ ਪੈਕ ਕਰਾ ਰਿਹਾ। ਇਹ ਇਸ ਵਾਰ ਅਸੀਂ ਕੈਬਨ ਆ ਜਿਹੜਾ ਬੱਚਿਆਂ ਦੇ ਡਾਕਟਰ ਨੂੰ ਦਿੱਤਾ। ਹੁਣ ਡਾਕਟਰ ਆਉਣ ਵਾਲੇ ਨੇ, ਡਾਕਟਰ ਸ਼ਰੂਤੀ ਕਾਲੜਾ ਜੀ, ਤੇ ਉਹਨਾਂ ਨੇ ਅੱਜ ਇੱਥੇ ਬੈਠਣਾ ਵਾ। ਤੇ ਇੱਧਰ ਜਿਹੜੀਆਂ ਰਿਪੀਟ ਦਵਾਈਆਂ ਵਾ ਉਹ ਦਿੱਤੀਆਂ ਜਾਂਦੀਆਂ ਵਾ। ਸਤਿ ਸ਼੍ਰੀ ਅਕਾਲ ਭੈਣ ਜੀ, ਵਾਹਿ ਖਾਲਸਾ ਵਾਹਿ ਫਤਿਹ। ਸਰਬਜੀਤ ਬਾਈ ਜੀ ਠੀਕ ਠਾਕ ਹੋ? ਜਿਉਂਦੇ ਵਸਦੇ ਰਹੋ। ਇਹ ਸਾਡੀਆਂ।